ਜੀ, ਹੋਰ ਜੀ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਗੁਰਦੀਪ ਕੌਰ, ਖਰੜ, ਡਿਸਟ੍ਰਿਕਟ ਮੋਹਾਲੀ ਤੋਂ ਹਾਂ ਸਰ। ਸਰ, ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਲੈਬ ਟੈਕਨੀਸ਼ੀਅਨ ਗ੍ਰੇਡ 2 ਦੀ ਜੌਬ ਲਈ, ਰੈਗੂਲਰ ਜੌਬ ਲਈ ਮੈਂ ਅਪਾਇੰਟਮੈਂਟ ਲੈਟਰ ਮਿਲ ਰਿਹਾ ਸਰ। ਸਰ, ਜਦੋਂ ਕੱਲ੍ਹ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਫੋਨ ਆਉਣ 'ਤੇ, ਮਤਲਬ ਪਹਿਲਾਂ ਲਿਸਟਾਂ ਪੈਂਦੀਆਂ ਸੀ ਤੇ ਹੁਣ ਫੋਨ 'ਤੇ ਹੀ ਸਭ ਨੂੰ ਬੁਲਾ ਕੇ ਅਪਾਇੰਟਮੈਂਟ ਲੈਟਰ ਦਿੱਤੇ ਜਾ ਰਹੇ ਆ, ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ ਤੇ ਉਹ ਮਤਲਬ ਬਹੁਤ ਜ਼ਿਆਦਾ ਖੁਸ਼ ਹੋਏ। ਤੇ ਸਰ, 15 ਦਿਨ ਪਹਿਲਾਂ ਹੀ ਮੇਰੇ ਘਰ ਦੇ ਵਿੱਚ ਛੋਟੇ ਬੱਚੇ ਨੇ ਜਨਮ ਲਿਆ ਤੇ ਸ਼ਾਇਦ ਇਹ ਬੱਚਾ ਮੇਰੇ ਲਈ ਭਾਗਾਂ ਵਾਲਾ ਹੈ ਜਾਂ ਜੋਬ ਇਹਦੇ ਲਈ ਭਾਗਾਂ ਵਾਲੀ ਹੈ, ਇਹ ਪਤਾ ਨਹੀਂ ਸਰ। ਤੇ ਮਤਲਬ ਮੈਂ ਸਰ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਰੈਗੂਲਰ ਜੌਬ ਦੇ ਰਹੇ ਹੋ ਤੇ ਸਭ ਮਤਲਬ ਲੋਕਾਂ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹੋ। ਤੇ ਸਰ, ਤੁਸੀਂ ਜੋ
ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਜਾਂ ਕੋਈ ਪੈਸੇ ਪੂਸੇ ਦੀ?
ਨਹੀਂ ਸਰ, ਨਹੀਂ, ਬਿਲਕੁਲ ਨਹੀਂ ਸਰ, ਮੈਰਿਟ ਦੇ ਹਿਸਾਬ ਨਾਲ ਹੀ ਰੱਖਿਆ ਗਿਆ ਸਰ, ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਸਰ।
ਅੱਛਾ।
ਤੇ ਮਤਲਬ ਮੈਂ ਬਹੁਤ ਖੁਸ਼ ਹਾਂ ਸਰ ਕਿ ਤੁਸੀਂ ਮੈਨੂੰ ਲੋਕਾਂ ਦੀ ਭਲਾਈ ਕਰਨ ਦਾ ਮੌਕਾ ਦਿੱਤਾ ਹੈ ਤੇ ਮੈਂ ਬਿਲਕੁਲ ਆਪਣੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਆਪਣੀ ਇਹ ਡਿਊਟੀ ਨਿਭਾਵਾਂਗੀ।
ਬੇਬੀ ਦਾ ਕੀ ਨਾਂ ਹੈ?
ਸਰ, ਹਰਵੀਰ ਸਿੰਘ।
ਹਰਵੀਰ।
ਹਾਂਜੀ।
ਚਲੋ, ਭਾਗਾਂ ਵਾਲਾ ਹੋਵੇ, ਤੰਦਰੁਸਤ ਰਵੇ ਔਰ ਮਾਂ ਬਾਪ ਦਾ ਤੇ ਆਪਣੀ ਸਟੇਟ ਦਾ, ਦੇਸ਼ ਦਾ ਨਾਮ ਰੌਸ਼ਨ ਕਰੇ।
Thank you sir, thank you so much.
ਹਾਂਜੀ, ਅਗਲੇ ਜੀ। ਜੀ, ਹੋਰ ਜੀ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਗੁਰਦੀਪ ਕੌਰ, ਖਰੜ, ਡਿਸਟ੍ਰਿਕਟ ਮੋਹਾਲੀ ਤੋਂ ਹਾਂ ਸਰ। ਸਰ, ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਲੈਬ ਟੈਕਨੀਸ਼ੀਅਨ ਗ੍ਰੇਡ 2 ਦੀ ਜੌਬ ਲਈ, ਰੈਗੂਲਰ ਜੌਬ ਲਈ ਮੈਂ ਅਪਾਇੰਟਮੈਂਟ ਲੈਟਰ ਮਿਲ ਰਿਹਾ ਸਰ। ਸਰ, ਜਦੋਂ ਕੱਲ੍ਹ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਫੋਨ ਆਉਣ 'ਤੇ, ਮਤਲਬ ਪਹਿਲਾਂ ਲਿਸਟਾਂ ਪੈਂਦੀਆਂ ਸੀ ਤੇ ਹੁਣ ਫੋਨ 'ਤੇ ਹੀ ਸਭ ਨੂੰ ਬੁਲਾ ਕੇ ਅਪਾਇੰਟਮੈਂਟ ਲੈਟਰ ਦਿੱਤੇ ਜਾ ਰਹੇ ਆ, ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ ਤੇ ਉਹ ਮਤਲਬ ਬਹੁਤ ਜ਼ਿਆਦਾ ਖੁਸ਼ ਹੋਏ। ਤੇ ਸਰ, 15 ਦਿਨ ਪਹਿਲਾਂ ਹੀ ਮੇਰੇ ਘਰ ਦੇ ਵਿੱਚ ਛੋਟੇ ਬੱਚੇ ਨੇ ਜਨਮ ਲਿਆ ਤੇ ਸ਼ਾਇਦ ਇਹ ਬੱਚਾ ਮੇਰੇ ਲਈ ਭਾਗਾਂ ਵਾਲਾ ਹੈ ਜਾਂ ਜੋਬ ਇਹਦੇ ਲਈ ਭਾਗਾਂ ਵਾਲੀ ਹੈ, ਇਹ ਪਤਾ ਨਹੀਂ ਸਰ। ਤੇ ਮਤਲਬ ਮੈਂ ਸਰ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਰੈਗੂਲਰ ਜੌਬ ਦੇ ਰਹੇ ਹੋ ਤੇ ਸਭ ਮਤਲਬ ਲੋਕਾਂ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹੋ। ਤੇ ਸਰ, ਤੁਸੀਂ ਜੋ
ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਜਾਂ ਕੋਈ ਪੈਸੇ ਪੂਸੇ ਦੀ?
ਨਹੀਂ ਸਰ, ਨਹੀਂ, ਬਿਲਕੁਲ ਨਹੀਂ ਸਰ, ਮੈਰਿਟ ਦੇ ਹਿਸਾਬ ਨਾਲ ਹੀ ਰੱਖਿਆ ਗਿਆ ਸਰ, ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਸਰ।
ਅੱਛਾ।
ਤੇ ਮਤਲਬ ਮੈਂ ਬਹੁਤ ਖੁਸ਼ ਹਾਂ ਸਰ ਕਿ ਤੁਸੀਂ ਮੈਨੂੰ ਲੋਕਾਂ ਦੀ ਭਲਾਈ ਕਰਨ ਦਾ ਮੌਕਾ ਦਿੱਤਾ ਹੈ ਤੇ ਮੈਂ ਬਿਲਕੁਲ ਆਪਣੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਆਪਣੀ ਇਹ ਡਿਊਟੀ ਨਿਭਾਵਾਂਗੀ।
ਬੇਬੀ ਦਾ ਕੀ ਨਾਂ ਹੈ?
ਸਰ, ਹਰਵੀਰ ਸਿੰਘ।
ਹਰਵੀਰ।
ਹਾਂਜੀ।
ਚਲੋ, ਭਾਗਾਂ ਵਾਲਾ ਹੋਵੇ, ਤੰਦਰੁਸਤ ਰਵੇ ਔਰ ਮਾਂ ਬਾਪ ਦਾ ਤੇ ਆਪਣੀ ਸਟੇਟ ਦਾ, ਦੇਸ਼ ਦਾ ਨਾਮ ਰੌਸ਼ਨ ਕਰੇ।
Thank you sir, thank you so much.
ਹਾਂਜੀ, ਅਗਲੇ ਜੀ।